ਛੱਡ ਦੇ, ਛੱਡ ਦੇ।
ਚਲੋ।
ਵੱਡਾ ਧੰਨਵਾਦ, ਵੱਡਾ ਸਤਿਕਾਰ ਕੀਤਾ ਮੇਰੇ ਵੀਰੇ। ਹਾਂ, ਮਹਿੰਗੀਆਂ ਮਹਿੰਗੀਆਂ ਸਬਜ਼ੀਆਂ ਲੱਗੀ ਸਟਾਲ ਵਾਲਿਆ, ਕਹਿੰਦੇ ਵਿਕਦੀਆਂ ਨੇ, ਵੱਡੇ ਪੱਧਰ ਦੇ ਨਾਮ ਹੈ। ਤੇ ਕਹਿੰਦੇ ਉਧਰ ਨਹੀਂ, ਉੱਧਰ ਬਾਈ ਤਿੰਨ ਚਾਰ ਬੰਦਿਆਂ ਦੇ ਫੋਨ ਨਿਕਲ ਗਏ ਤੇ ਦੋ ਤਿੰਨ ਦੇ ਮੋਟਰਸਾਈਕਲ ਚੱਕੇ। ਹੁਣ ਵੀਰ ਬਣ ਕੇ ਇੱਕ ਵਾਰੀ ਨਿਗਾਹ ਮਾਰਿਓ ਜਾ ਕੇ, ਜਿਹੜੇ ਗੱਡੀਆਂ ਤੇ ਆਏ ਆ ਬਾਈ ਬਣ ਕੇ।
ਇੱਥੇ ਗੱਡੀ ਨਾ ਹੋਵੇ, ਬੇਨਤੀ ਥੋੜਾ ਧਿਆਨ ਰੱਖਿਓ।
ਵਾਹ, ਉਧਰ ਕਹਿੰਦੇ
ਪੂਰੀ ਭਰਾ ਸਾਡੇ ਫਤਿਹ ਦੀ ਬਲਾਕ ਦੇ ਨਾਲ ਕਹਿੰਦੇ ਗੱਗੀ ਹੈਦੋਵਾਲ, ਹਰਮਨ ਚਾਹਲ ਕੈਰੀਮਲ ਡਬਲ ਕੈਨੇਡਾ।
ਜੱਸੀ ਆਸਟ੍ਰੇਲੀਆ, ਆਸਟ੍ਰੇਲੀਆ, ਕੂਬਰ ਆਸਟ੍ਰੇਲੀਆ, ਰੁਪਈਆ 5000। ਉਧਰ ਆ ਬਾਂਦੇ ਛੱਕਾ ਦੇ ਵਿਗੜ ਡਿੰਪੀ ਲੁਧਿਆਣਾ ਕਹਿੰਦਾ 1100 ਕਰ ਦੇ। ਉਧਰ ਵਿਸ਼ਾਲ ਬਾਈ ਵੱਲੋਂ ਸੋਹਣੇ ਬੋਲਾਂ ਤੋਂ ਖੁਸ਼ ਹੋ ਕੇ ਅਮਰੀਕਨ ਡਾਲਰ ਦਿੱਤੇ ਜਾ ਰਹੇ ਨੇ।
ਸ਼ੈਪੀ ਸਬਜ਼ੀ ਮੰਡੀ ਵਾਲਾ ਤੇ ਨਾਲ ਕਹਿੰਦੇ ਰੋਬਿਨ ਕੈਨੇਡਾ ਵੰਸ਼ ਬਾਈ ਹੋਣੀ ਐਸ਼ ਗਿੱਲ ਤੇ ਨਾਲ ਅਭਿਸ਼ੇਕ ਸਾਡੇ ਭਰਾ ਘਰੇ ਪਹੁੰਚੇ ਹੈ। ਐਸ਼ ਗਿੱਲ ਦੇ ਨਾਲ ਅਭਿਸ਼ੇਕ ਭਰਾਵਾਂ ਟਿਕਾਣੇ ਲੱਗਿਆ ਹੋਇਆ ਹੈ। ਜਿੱਦਾਂ ਦਾ ਮਾਹੌਲ ਹੈ ਤੇ ਇੱਦਾਂ ਹੀ ਹੋਣਾ ਪੈਂਦਾ ਧੂਰੀ ਵਾਲਿਆ, ਗੱਲਾਂ ਟਿਕਾਣੇ ਲੱਗੀਆਂ ਹੋਈਆਂ।
ਆਓ ਸਿਰੇ ਦਾ ਮੇਲਾ ਮੇਰੇ ਮਿੱਤਰੋ, ਸ਼ੁਭਮ ਅਰੋੜਾ ਦੀਪਕ ਬਾਈ ਦਾ ਹੈ। ਲੈ ਵੀ ਦੀਪਕ, ਤੇਰਾ ਧੰਨਵਾਦ ਆ, ਬਾਹਲਾ ਕੁਝ ਇਕੱਲਾ ਹੀ ਸਾਂਭੀ ਬੈਠਾ ਹੈ। ਤੇਰਾ ਬਹੁਤ ਵੱਡਾ ਧੰਨਵਾਦ ਆ ਦੀਪਕ ਸਾਡਾ ਵੀਰ, ਨਾਲ ਹਰਸ਼ ਵਰਗੇ ਰਾਘਵ ਟੰਡਨ ਦਾ ਤੇ ਕਹਿੰਦੇ ਸ਼ੁਭਮ ਅਰੋੜੇ ਦਾ ਵੱਡੇ ਪੱਧਰ ਤੇ ਧੰਨਵਾਦ।
ਕਮੈਂਟਰੀ ਛੱਡ ਕੇ ਫਿਰ ਨੱਚਣ ਲੱਗ ਜੀਏ ਤਾਂ ਫੋਨ ਮਾਰਦੇ ਨਰਿੰਦਰ ਵੀਰ ਦੇ ਨਾਲ ਵੀਰੂ ਕੋਲੇ ਸਾਡੇ ਭਰਾ ਨੇ ਸੋਹਣੀ ਵਾਣੀ ਹਾਸੀ ਬਿਲਾ ਸਿੰਘ ਬਣਾ ਰਹੇ ਨੇ ਕਿਉਂਕਿ
ਧੰਨਵਾਦ ਆਏ ਰਾਘਵ ਟੰਡਨ ਇਹ ਟੱਬ ਵਿੱਚ ਟੱਬ ਵਿੱਚ ਕੀ ਹੋ ਰਿਹਾ।
5-500 ਦੋਨੋਂ ਬੁਲਾਰਿਆਂ ਦੇ ਲਈ।
ਮਾਇਆ ਦੇ ਖੁੱਲੇ ਗੱਫੇ ਜਿਹੜੇ।
ਬਾਈ ਗਰਾਊਂਡ ਕਲੀਅਰ ਕਰ ਦਿਓ ਯਾਰ, ਆਸਟ੍ਰੇਲੀਆ ਵਾਲੇ ਭਰਾ ਨੇ ਐਨ ਵੀਡੀਓ ਕਾਲ ਆਈ ਹੋਈ ਹੈ ਕਹਿੰਦੇ ਸਤਾਓ ਭਰਾ ਜਿਹੜਾ ਆ ਜਾਏ ਸਾਡੇ ਕੋਲ।
ਇੱਧਰ ਦੇਖਿਓ ਸਾਹਮਣੇ।
ਵਰਧਮਾਨ ਆਪਣਾ 2100 ਰੁਪਏ ਲੈ ਲੈ, ਮੇਰੀ ਬੇਨਤੀ ਹੈ, ਸਾਡਾ ਅੰਸ਼ ਕਰੇ।
ਸਵਾਦ ਵੱਖਰਾ ਹੈ। ਹਾਂ, ਬਲਾਚੌਰੀਏ ਕਹਿੰਦੇ ਸਾਰਿਆਂ ਨੂੰ ਖੁਸ਼ ਕਰਕੇ ਜਾਵਾਂਗੇ। ਕੋਹਲੀ ਵਰਗੇ, ਬੀਬੀ ਵਰਗੇ ਔਰ ਟੂਮਾ ਖੜਾ ਲਾਲ ਖੜਾ।
ਬਹੁਤ ਬੜਾ ਧੰਨਵਾਦ ਹੈ। ਉਧਰ ਸਾਡਾ ਬੱਬੂ ਸਾਡਾ ਯਾਰਾਂ ਦਾ ਜਿਹੜਾ ਯੂਕੇ ਵਾਲਾ ਅੱਜ ਹੈਪੀ ਵਾਲਾ ਸਾਡੇ ਵੱਡੀਆਂ ਮੁਬਾਰਕਾਂ ਮੇਰੇ ਵੀਰੋ।
ਸਪੀਚ ਦੋ ਭਾਈ ਦੀ। ਪੈਂਦੀ ਬਾਲ ਉਹ ਬੱਲੇ ਬੱਲੇ ਰਸੂਲ
ਮੱਤੀ ਵਾਲਾ ਕਮਾਲ ਕਰ ਗਿਆ। ਉਧਰ ਵਾਰਡ ਨੰਬਰ 19 ਤੋਂ ਭਰਾ ਪੁੱਜੇ ਨੇ।
ਗੱਲ ਸਾਹਮਣੇ ਬੱਲੇ ਬੱਲੇ ਬੱਲੇ, ਪਰ ਮਿਹਨਤ ਦੀ ਕਮਾਈ ਹੈ ਰਵੀ ਐਨ ਧੂਰੀ ਵਾਲਾ ਹੀਰਾ।
ਇਹ ਸਵਾਦ ਹੈ ਸਾਡਾ ਯਾਰਾ ਤੜਕੇ ਤੋਂ ਵੇਖ ਰਿਹਾ ਹੈ, ਘੱਟੋ ਘੱਟ 2.5 ਲੱਖ ਰੁਪਇਆ ਖੜਾ।
ਆਸਟ੍ਰੇਲੀਆ ਹਾਂ, ਜਾਂ ਇਹਨਾਂ ਨੂੰ ਕਹਿੰਦੇ ਪਿੱਚ ਤੇ ਆ ਕੇ ਬਹਿ ਜਾਣ।
ਬਾਈ ਗਰਾਊਂਡ ਕਲੀਅਰ ਕਰ ਦੋ, ਬੇਨਤੀ ਆ ਭਰਾਵਾਂ ਨੂੰ।
ਲੈਗਰ ਪੈਰ ਲਵੇ ਜਿਹੜੇ ਖੜੇ, ਲੈਗਰ ਪੈਰ ਲਵੇ, ਲੈਗਰ ਪੈਰ ਲਵੇ।
ਲੈ ਵੀ ਧੂਰੀ ਵਾਲਿਆ ਸਭ ਤੋਂ ਵੱਡੀ
ਤੇ ਰੋਹੀ ਜਲਾਪੁਰੀਆ ਗਰੁੱਪ ਵੱਲੋਂ ਚਾਰ ਛੱਕੇ 31,000 ਦੇ। ਇਹ ਲੁਧਿਆਣੇ ਵਰਧਮਾਨ ਦੇ ਖੇਡ ਮੇਲੇ ਦਾ ਸੁਪਰ ਡੁਪਰ ਫਾਈਨਲ ਚੱਲ ਰਿਹਾ ਮੇਰੇ ਮਿੱਤਰੋ। ਚਾਰ ਚਫੇਰੇ ਦਰਸ਼ਕਾਂ ਦੇ 1000 ਰੁਪਏ ਦਾ ਗੋਗੀ ਪਠਾਨਕੋਟ ਵੱਲੋਂ ਪਹਿਲਾ ਛੱਕਾ ਇੱਕ।
ਆ ਜਿੰਨੀਆਂ ਬਾਲਾਂ ਰਹਿ ਗਈਆਂ ਛੱਕੇ ਵੱਲੋਂ।
ਸਾਥੀ ਕੈਨੇਡਾ, ਅੰਕਿਤ USA, Mintu Canada ਤੇ ਗੁਰੀ ਕੈਨੇਡਾ ਵੱਲੋਂ 5-500 ਲਗਾਈ ਆ ਮੇਰੇ ਮਿੱਤਰੋ। ਉਹ ਬਾਈ ਕਹਿੰਦਾ ਪਿੱਛੇ ਬਗੈਰ ਛੱਕਾ 500। ਹਾਂ, ਬਾਕੀ ਮੇਰੇ ਵੀਰੋ 7000 ਹੋ ਗਿਆ ਮੇਰੇ ਮਿੱਤਰੋ।
ਇੱਕ ਮਿੰਟ, ਬਾਲ ਨਾ ਭਾਈ, ਬਾਲ ਨਾ ਭਾਈ। ਨਾਲ ਮੇਰੇ ਵੀਰੇ ਛੱਕੇ ਦੇ 5-5000 ਲੱਗੇ ਆ ਸਾਰੇ ਭਰਾਵਾਂ ਵੱਲੋਂ।
ਪਿੱਛੇ ਲਾਈਟ ਦੀ ਸ਼ਾਰਟ ਕਰਕੇ, ਸਪਾਰਕ ਹੋਣ ਕਰਕੇ ਅੱਗ ਲੱਗ ਗਈ ਆ।
2000 ਰਮਨਦੀਪ ਦਾ ਪਾ ਦੇ।
ਜੇ ਮੇਰਾ ਵੀਰ ਆਵਾਜ਼ ਸੁਣ ਰਿਹਾ ਵਾ ਤਾਂ ਛੇਤੀ ਤੋਂ ਛੇਤੀ ਪਿੱਛੇ ਪਹੁੰਚੇ ਵੀ ਜੇ ਕੰਮ ਜ਼ਿਆਦਾ ਨਾ ਵੱਧ ਹੈ ਨਾ, ਵੀ ਉਹਨੂੰ ਕਵਰ ਕਰ ਲਓ ਜਾ ਕੇ ਮਾੜਾ ਜਿਹਾ ਮੇਰਾ ਵੀਰ ਬਣ ਕੇ।
ਦੇ ਵਿੱਚ ਹੈ ਨਾ, ਇੱਧਰ ਉੱਧਰ ਫ੍ਰੀ ਹੋ ਗਿਆ, ਆਪਣੇ ਕੰਮਾਂ ਕਾਰਾਂ ਤੋਂ ਵਿਹਲਾ ਹੋ ਗਿਆ ਤਾਂ ਛੇਤੀ ਤੋਂ ਛੇਤੀ
ਠੀਕ ਹੈ ਜੀ। ਤੇ ਇੱਕ ਹੋਰ ਬੇਨਤੀ ਹੈ ਜੀ, ਜਿੱਥੇ ਜਿੱਥੇ ਮੇਰੀ ਆਵਾਜ਼ ਉਹ ਵੀ ਪੰਡਾਲ ਵਿੱਚ ਪਹੁੰਚ ਜਾਏ ਤਾਂ ਜੋ ਆਪਾਂ ਪ੍ਰੋਗਰਾਮ ਸ਼ੁਰੂ ਕਰ ਸਕੀਏ, ਕਿਉਂਕਿ ਸਾਰੇ ਕਲਾਕਾਰ ਫਿਰ ਮੈਂ ਰਿਕੁਐਸਟ ਕਰਦਾ, ਜਿਹੜੇ ਜਿਹੜੇ ਵੀਰ ਮੇਰੀ ਆਵਾਜ਼ ਸੁਣ ਰਹੇ ਨੇ, ਛੇਤੀ ਤੋਂ ਛੇਤੀ ਪੰਡਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਸਾਡੇ ਵਿੱਚ ਪਹੁੰਚ ਚੁੱਕਿਆ ਨੇ। ਤੇ ਇੱਕ ਵਾਰੀ
ਵਰਲਡ ਫੇਮਸ ਆਵਾਜ਼ ਬਾਈ ਹੁਨਰ ਸਿੱਧੂ।
ਬੰਦਾ ਸਿੰਘ ਬਹਾਦਰ ਲਿਆ ਕਰਦਾ ਸਭ ਬਣਾ।
ਫੋਟੋ ਕਰ ਲਓ ਅੰਕੁਸ਼ ਭਾਈ, ਫੋਟੋ ਕਰੋ। Team captain.
ਕਾਲੀ ਕਾਲੀ
ਦਾਨਵ ਜੀ।
ਉਹ ਗੋਡੇ ਦੀ ਦਿਆ ਮੰਡੀਰ ਗੁੱਟ ਦੀ, ਉਹ ਮੈਨੂੰ ਮੰਨਦਾ ਏ ਢੋਲ। ਬਾਈ ਜੀ ਥੋੜਾ। ਬਾਈ ਬਾਈ ਕਹਿੰਦੀ ਮੈਂ ਪਰ ਗਈ।
ਉਹ ਲੋਕੀ ਜਨਾਂ ਦੇ ਵਿੱਚ ਰਹੇ ਤੇ ਅਸੀਂ ਲਹੂ ਅੰਦਰ ਲਾਈਆਂ ਤਾਰੀਆਂ। ਜਿਹੜੇ ਕੰਮ ਨੂੰ ਹੱਥ ਪਾਈਏ। ਪਾਇਆ ਭੰਗੜਾ ਤੇ ਗਈਆਂ ਦਾ ਮੁੰਡਾ ਮਿਹਨਤਾਂ ਦੇ ਨਾਲ ਅੱਗੇ ਆਇਆ ਗੋਰੀਏ। ਪਾਇਆ ਭੰਗੜਾ ਤੇ ਗਈਆਂ ਦਾ ਮੁੰਡਾ। ਰੌਲਾ ਨਹੀਂ ਉਹ ਕਿਸੇ ਨਾਲ ਬੰਨੇ ਵੱਟਦਾ, ਡੀਸੀ ਜਿੰਨਾ ਪਿੰਡ ਵਿੱਚ ਰੋਹਬ ਜੱਟ ਦਾ। ਰੌਲਾ ਨਹੀਂ ਉਹ ਕਿਸੇ ਨਾਲ ਬੰਨੇ ਵੱਟਦਾ, ਡੀਸੀ ਜਿੰਨਾ ਪਿੰਡ ਵਿੱਚ ਰੋਹਬ ਜੱਟ ਦਾ। ਵੱਜਦੇ ਸਲੂਟ ਸਾਨੂੰ, ਵੱਜਦੇ ਸਲੂਟ ਸਾਨੂੰ। ਮਿੱਤਰਾਂ ਦਾ ਰਹਿੰਦਾ ਏ ਸੁਰੱਖੀਆਂ ਚ ਨਾਂ, ਮਿੱਤਰਾਂ ਦਾ ਰਹਿੰਦਾ ਏ ਸੁਰੱਖੀਆਂ ਚ ਨਾਂ, ਮਿੱਤਰਾਂ ਦਾ ਰਹਿੰਦਾ ਏ ਸੁਰੱਖੀਆਂ ਚ ਨਾਂ। ਲੈ ਵਟਾਂਗ ਨਾਲ ਪਾ ਕੇ ਬੰਦੇ ਅਸੀਂ ਖਰੇ ਬੱਲੀਏ, ਓ ਸਾਡੇ ਦੇ ਹੀ, ਸਾਡੇ ਦੇ ਹੀ, ਸਾਡੇ ਦੇ ਹੀ ਹੁਣ ਚੜ੍ਹ ਚੜ੍ਹ ਕੇ, ਸਾਡੇ ਦੇ ਹੀ ਹੁਣ ਚੜ੍ਹ ਚੜ੍ਹ ਕੇ, ਜਿਹੜੇ ਸਾਡੇ ਸਿਰੋਂ ਚੜ੍ਹੇ ਬੱਲੀਏ।
ਅੱਜ ਪਹੁੰਚੇ ਹੋ ਗਰਾਊਂਡ ਦੇ ਵਿੱਚ, ਕਿੰਨੇ ਕੁ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਗੱਲ ਆ ਜੀ। ਦੇਖੋ, ਨੌਜਵਾਨਾਂ ਨੇ ਕ੍ਰਿਕਟ ਟੂਰਨਾਮੈਂਟ ਕਰਾਇਆ, ਜਿਹੜਾ ਕਿ 31 ਤਰੀਕ ਤੋਂ ਲੈ ਕੇ ਅੱਜ 1 ਨਵੰਬਰ ਆ ਔਰ 3 ਦਿਨ ਲਗਾਤਾਰ ਇਹ ਕ੍ਰਿਕਟ ਟੂਰਨਾਮੈਂਟ ਚੱਲਿਆ ਵਾ। ਔਰ ਇਹਦੇ ਲਈ ਮੈਂ ਆਪਣੇ ਅਜ਼ੀਜ਼ ਸ਼ਿਵਮ ਨੂੰ ਤੇ ਇਹਦੀ ਸਾਰੀ ਟੀਮ ਨੂੰ ਜਿਹੜਾ ਵਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾ। ਔਰ ਜਿਹੜੇ ਜਿੱਤੇ ਆ, ਵਿਨਰ ਆਏ ਆ, ਉਹਨਾਂ ਨੂੰ ਵੀ ਮੁਬਾਰਕਬਾਦ, ਜਿਹੜੇ ਰਨਰ ਅਪ ਆਏ ਆ ਉਹਨਾਂ ਨੂੰ ਵੀ ਮੁਬਾਰਕਬਾਦ, ਜਿਹੜੇ ਰਹਿ ਗਏ ਆ ਉਹਨਾਂ ਨੂੰ ਮੈਂ ਅਪੀਲ ਕਰਾਂਗਾ ਕਿ ਉਹ ਦਿਲ 'ਚ ਨਹੀਂ ਰੱਖਣੀ ਗੱਲ ਉਹਨਾਂ ਨੇ, ਬਲਕਿ ਮਿਹਨਤ ਕਰਨੀ ਆ। ਜਿਹੜੇ ਇਨਸਾਨ ਮਿਹਨਤ ਕਰਦੇ ਆ, ਅੱਜ ਉਹ ਮਤਲਬ ਪਿੱਛੇ ਰਹੇ ਨੇ, ਉਹ ਅਗਲੀ ਵਾਰ ਵਿਨਰ ਵੀ ਬਣ ਸਕਦੇ ਆ। ਇਸ ਆਸ ਦੇ ਨਾਲ ਕਿ ਜਿੱਡਾ ਵੱਡਾ ਉਤਸ਼ਾਹ ਸੀ ਇਹ, ਬੜੇ ਚਿਰ ਬਾਅਦ ਮੈਂ ਕਹਿ ਸਕਦਾ ਕਿ ਸ਼ਹਿਰ ਦੇ ਵਿੱਚ ਐਡਾ ਕਾਮਯਾਬ ਕ੍ਰਿਕਟ ਟੂਰਨਾਮੈਂਟ ਜਿਹੜਾ ਵਾ ਉਹ ਹੋਇਆ ਵਾ।
ਚਾਬੀਆਂ ਫੜਾਈਆਂ ਗਈਆਂ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਮੈਂ ਸਾਡੇ ਚੇਅਰਮੈਨ ਸਾਹਿਬ ਨੇ, ਦਰਸ਼ਨ ਲੱਡੂ ਜੀ ਨੇ, ਇੱਕ ਚਾਬੀ ਇਹਨਾਂ ਨੇ ਫੜਾਈ ਆ, ਇੱਕ ਚਾਬੀ ਜਿਹੜੀ ਮੈਂ ਫੜਾਈ ਆ ਔਰ ਉਹਨਾਂ ਨੂੰ ਫੜਾਈ ਆ ਜਿਹੜੇ ਮੈਨ ਆਫ the series ਆ, ਜਿਨ੍ਹਾਂ ਨੇ ਬਹੁਤ ਅੱਛਾ ਟੂਰਨਾਮੈਂਟ ਦੇ ਵਿੱਚ ਕੰਮ ਕੀਤਾ, ਚਾਹੇ ਵਿਕਟਾਂ ਲਿੱਤੀਆਂ ਵਾ, ਚਾਹੇ ਸਕੋਰ ਬਣਾਏ ਨੇ, ਚਾਹੇ ਫੀਲਡਿੰਗ ਕੀਤੀ ਆ, ਉਹ ਸਾਰੇ ਦੇ ਸਾਰੇ ਦੋਨੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਅੱਜ ਮੋਟਰਸਾਈਕਲ ਜਿਹੜਾ ਵਾ ਉਹ ਪ੍ਰਾਪਤ ਕੀਤਾ ਵਾ।
ਅੱਜ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਟੂਰਨਾਮੈਂਟ, ਪੰਜਾਬ ਲੁਧਿਆਣੇ ਹਰਿਆਣੇ ਦਾ ਪੰਜਾਬ ਹਰਿਆਣੇ ਦਾ ਪੰਜਾਬ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ ਸਭ ਤੋਂ ਵੱਡਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਮੈਂ ਤਾਂ ਵਧਾਈ ਦਿੰਦਾ ਜੀ, ਬਹੁਤ ਅੱਛੀ ਗੱਲ ਹੈ। ਇੰਟਰ ਸਟੇਟ ਜਿਹੜਾ ਟੂਰਨਾਮੈਂਟ ਹੋਇਆ ਵਾ, ਇਹ ਵੀ ਬਹੁਤ ਅੱਛੀ ਗੱਲ ਹੈ। ਜਿਹੜੇ ਹੋ ਰਹੇ ਉਹਨਾਂ ਨੂੰ ਵੀ ਵਧਾਉਣਾ ਆ, ਕਿਉਂਕਿ ਇਹ ਜਿਹੜੀ ਸਪੋਰਟਸ ਆ, ਇਸ ਸਪੋਰਟਸ ਦੇ ਨਾਲ ਘੱਟੋ ਘੱਟ ਜਿਹੜੇ ਸਾਡੇ ਬੱਚੇ ਆ ਉਹ ਥੋੜਾ ਜਿਹਾ ਦਿਸ਼ਾਹੀਨ ਆ, ਉਹ ਲਾਈਨ ਤੇ ਆ ਜਾਣਗੇ, ਕਿਉਂਕਿ ਜਦੋਂ ਐਡੇ ਐਡੇ ਇਨਾਮ ਜਿਹੜੇ ਕ੍ਰਿਕਟ 'ਚ ਮਿਲਣਗੇ ਤਾਂ ਨੈਚੁਰਲੀ ਨਸ਼ਿਆਂ ਦੀ ਬਜਾਏ ਉਹ ਸਪੋਰਟਸ ਨੂੰ ਪਿਆਰ ਕਰਨਗੇ।
ਪੰਜਾਬ ਨੂੰ ਨਸ਼ੇ ਦਾ ਆਦੀ ਕਿਹਾ ਜਾਂਦਾ, ਅੱਜ ਲੱਗਦਾ ਵੀ ਨਸ਼ੇ ਦਾ ਆਦੀ ਹੈਗਾ ਪੰਜਾਬ?
ਬਿਲਕੁਲ ਬਿਲਕੁਲ, ਇਹ ਗਲਤ ਆ। ਸਾਡਾ ਪੰਜਾਬ ਦਾ ਜਿਹੜਾ ਨੌਜਵਾਨ ਆ ਉਹ ਬਿਲਕੁਲ ਨਸ਼ਈ ਨਹੀਂ ਆ। ਜਾਣ ਕੇ ਉਹਦੀ ਤਸਵੀਰ ਜਿਹੜੀ ਆ ਉਹ ਖਰਾਬ ਕੀਤੀ ਗਈ ਆ। ਜਦ ਵੀ ਪੂਰੇ ਦੇਸ਼ ਦੇ ਅੰਦਰ ਜਿੱਥੇ ਵੀ ਪੰਜਾਬੀ ਗਏ ਨੇ, ਉਹਨਾਂ ਨੇ ਪੰਜਾਬ ਦਾ ਨਾਂ ਜਿਹੜਾ ਵਾ ਹਰ ਸੈਕਟਰ 'ਚ ਜਿਹੜਾ ਵਾ ਉਹ ਸਿਰ ਤਾਂ ਕਰਕੇ ਦਿਖਾਇਆ ਵਾ।
ਇਹਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਦੂਸਰਾ ਤੁਹਾਡੇ ਵੱਲੋਂ ਕ੍ਰਿਕਟ ਟੂਰਨਾਮੈਂਟ। ਕ੍ਰਿਕਟ ਟੂਰਨਾਮੈਂਟ ਲਈ ਕੀ ਕਹਿਣਾ ਚਾਹੁੰਦੇ ਹੋ?
ਭਰਾਵਾਂ ਦਾ ਦੇਖੋ ਕਿੰਨਾ ਪਿਆਰ ਹੈ ਜੀ, ਤੇ ਵੱਡੇ ਇਨਾਮ ਰੱਖੇ ਗਏ ਆ। ਸਾਰਾ ਟੂਰਨਾਮੈਂਟ ਭਰਾਵਾਂ ਦੇ ਸਹਿਯੋਗ ਨਾਲ ਹੋਇਆ, ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ ਜੀ, ਸਾਰੇ ਭਰਾਵਾਂ ਦੇ ਸਾਥ ਨਾਲ ਟੂਰਨਾਮੈਂਟ ਹੋਇਆ ਜੀ।
ਟੀਮਾਂ ਕਿਹੜੀ ਕਿਹੜੀ ਜਗ੍ਹਾ ਤੋਂ ਪਹੁੰਚੀਆਂ ਅੱਜ, ਕਿੱਦਾਂ ਦੇਖਦੇ ਹੋ?
ਟੀਮਾਂ ਪੂਰੇ ਪੰਜਾਬ ਤੋਂ ਆਈਆਂ, ਹਰਿਆਣੇ ਤੋਂ ਵੀ ਆਈਆਂ, ਰਾਜਸਥਾਨ ਤੋਂ ਵੀ ਆਈਆਂ ਜੀ, ਨਾਲ ਦੀ ਸਟੇਟਾਂ ਤੋਂ ਵੀ।
ਕੀ ਪ੍ਰਾਈਜ਼ ਇਨਾਮ ਕੀ ਰੱਖੇ ਗਏ ਜੀ?
ਪਹਿਲਾ ਇਨਾਮ ਲੱਖ ਰੁਪਏ, ਦੂਜਾ 51,000 ਰੁਪਏ, ਦੋ ਬਾਈਕ ਰੱਖੇ ਗਏ ਆ, ਦੋ ਫੋਨ ਰੱਖੇ ਗਏ ਆ। ਤੇ ਬਾਕੀ ਦੇਖੋ ਭਰਾ ਕਿੰਨੇ ਇਨਾਮ ਲਗਾ ਰਹੇ, ਕਿਸੇ ਨੂੰ 51,000 51,000 ਦੇ ਚੱਕੇ ਦੇ, 31,000 ਚੌਕੇ ਦੇ, ਮਤਲਬ ਅਲੱਗ-ਅਲੱਗ ਆਪਣੇ ਜੇਬਾਂ 'ਚੋਂ ਇਨਾਮ ਦੇ ਰਹੇ ਆ ਸਾਰੇ ਭਰਾ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਆ ਅੱਜ ਤੁਹਾਡੇ ਜਿਹੜੇ ਕਹਿਣੇ ਤੇ ਵੱਡੀ ਗਿਣਤੀ 'ਚ ਪਹੁੰਚੇ ਅੱਜ?
ਯੂਥ ਨੂੰ ਕਹਿਣਾ ਚਾਹੁੰਦੇ ਆ, ਯੂਥ ਨੂੰ ਕਹਿਣਾ ਚਾਹੁੰਦੇ ਸਾਰੇ ਇਕੱਠੇ ਹੋਵੋ, ਇੱਧਰ ਚੰਗੇ ਕੰਮ ਕਰੋ, ਨਸ਼ਾ ਛੱਡੋ, ਮਤਲਬ ਇੱਦਾਂ ਦੇ ਕੰਮ ਕਰਿਆ ਕਰੋ, ਬਲੱਡ ਕੈਂਪ ਲਾਇਆ ਕਰੋ, ਗਰੀਬ ਕੁੜੀਆਂ ਦੇ ਵਿਆਹ ਕਰਿਆ ਕਰੋ, ਬਸ ਚੰਗੇ ਕੰਮ ਕਰੋ ਜਿੰਨੇ ਵੱਧ ਤੋਂ ਵੱਧ ਕਰ ਸਕਦੇ ਹੋ।
ਪੰਜਾਬ ਸਰਕਾਰ ਖੇਡਾਂ ਪੁੱਤ ਪੰਜਾਬ ਦੀਆਂ ਗੱਲ ਕਰਦੇ ਆ, ਖੇਡਾਂ ਨੂੰ ਸਪੋਰਟਸ ਨੌਜਵਾਨਾਂ ਨੂੰ ਲੈ ਕੇ ਗਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਸਾਰੇ ਕੰਮ ਸਰਕਾਰਾਂ ਦੇ ਨਹੀਂ, ਕੁਝ ਕੰਮ ਸਾਡੇ ਲੋਕਾਂ ਦੇ ਵੀ ਆ। ਸਾਰਿਆਂ ਨੂੰ, ਸਾਨੂੰ ਸਭ ਨੂੰ ਰਲ ਮਿਲ ਕੇ ਇੱਦਾਂ ਦੇ ਕੰਮ ਕਰਨੇ ਚਾਹੀਦੇ ਜੀ। ਤੇ ਆਪਾਂ ਟੂਰਨਾਮੈਂਟ ਤੇ ਥਾਈਲੈਂਡ ਦਾ ਟ੍ਰਿਪ ਵੀ ਰੱਖਿਆ ਜੀ।
ਮੋਟਰਸਾਈਕਲ ਤੇ ਇਨਾਮ ਜਿਹੜੇ ਮੋਟਰਸਾਈਕਲ ਕਿਹਨਾਂ ਵਾਸਤੇ ਜਿੱਤਣਗੇ ਆ?
ਇੱਕ ਪਿੰਡ ਵਾਲੇ ਵਾਸਤੇ, ਇੱਕ ਬਾਹਰ ਵਾਲੇ ਵਾਸਤੇ। ਜਿਹੜੇ ਫੋਨ ਹੈਗੇ ਆ, ਬੈਸਟ ਬੋਲਰ ਨੂੰ, ਬੈਸਟ ਬੈਟਸਮੈਨ ਨੂੰ ਦਿੱਤਾ ਜਾਊਗਾ ਜੀ।
ਕੀ ਮੈਸੇਜ ਹੈ, ਇਹ ਨਿਰੰਤਰ ਚੱਲਦੇ ਰਹਿਣਗੇ ਇਦਾਂ ਦੇ ਟੂਰਨਾਮੈਂਟ?
ਸਾਡਾ ਦੂਜਾ ਟੂਰਨਾਮੈਂਟ ਹੈ ਜੀ, ਇੱਦਾਂ ਹੀ ਚੱਲਦਾ ਰਹੂਗਾ ਜੀ। ਜੇ ਭਰਾਵਾਂ ਦਾ ਸਾਥ ਬਣਿਆ ਰਿਹਾ, ਰੱਬ ਨੇ ਬਲ ਬਖਸ਼ਿਆ, ਟੂਰਨਾਮੈਂਟ ਹਮੇਸ਼ਾ ਇੱਦਾਂ ਚੱਲਦੇ ਰਹੂਗਾ। ਇਸ ਤੋਂ ਵਧੀਆ ਕਰਾਵਾਂਗੇ ਜੀ ਵੱਧ ਚੜ੍ਹ ਕੇ।
ਕ੍ਰਿਕਟ ਲਈ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਵੱਡਾ ਕ੍ਰਿਕਟ ਟੂਰਨਾਮੈਂਟ ਹੋਇਆ, ਹੋਰ ਵੀ ਨੌਜਵਾਨ ਇੱਦਾਂ ਦੇ ਟੂਰਨਾਮੈਂਟ ਕਰਾਉਂਦੇ ਰਹਿਣ, ਉਹਨਾਂ ਵਾਸਤੇ ਕੀ ਕਹਿਣਾ?
ਬਸ ਮੈਂ ਇਹੀ ਮੈਸੇਜ ਦਊਂਗਾ, ਸਾਰੇ ਇੱਦਾਂ ਦੇ ਟੂਰਨਾਮੈਂਟ ਆਪਾਂ ਛੋਟੇ ਤੋਂ ਚਾਲੂ ਕੀਤਾ ਸੀ, ਅੱਜ ਤੱਕ ਕਿੰਨਾ ਵੱਡਾ ਟੂਰਨਾਮੈਂਟ ਕਰਾ ਲਿਆ। ਹੁਣ ਅੱਗੋਂ ਜੇ ਸਾਡੇ ਭਰਾਵਾਂ ਦਾ ਸਾਥ ਰਹੇ, ਇਸ ਤੋਂ ਵੱਡਾ ਕਰਾਵਾਂਗੇ ਜੀ।
ਵਰਧਮਾਨ ਮਿਲ ਦੇ ਬਿਲਕੁਲ ਸਾਹਮਣੇ ਦੂਸਰਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕ੍ਰਿਕਟ ਟੂਰਨਾਮੈਂਟ।
ਮੈਂ ਸਾਰੀ ਆਈ ਟੀਮ ਪ੍ਰੈਸ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਪਹਿਲਾਂ ਤਾਂ ਜਿਹੜਾ ਸ਼ਿਵਮ ਵੀਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਖੜੇ ਹੋ, ਜਿਹੜਾ ਸਾਡਾ ਸ਼ਿਵਮ ਵੀਰ ਹੈ, ਉਹ ਸਾਰੇ ਯੂਥ ਨੂੰ ਇਕੱਠਾ ਕਰਕੇ ਚੱਲ ਰਹੇ ਹੈ। ਤੇ ਜਿੱਥੇ ਜਿੱਥੋਂ ਵੀ ਦੇਖੋ ਤੁਸੀਂ, ਇੰਨਾ ਇਕੱਠ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਜਿੰਨਾ ਇਕੱਠ ਇਸ ਮੁੰਡੇ ਨੇ ਇਕੱਲੇ ਨੇ ਕੀਤਾ ਹੈਗਾ। ਇਹਨੇ ਜਿੰਨੇ ਯੂਥ ਨੂੰ ਨਸ਼ਿਆਂ ਤੋਂ ਹਟਾ ਕੇ ਇਸ ਖੇਡਾਂ ਵੱਲ ਪਾ ਰਿਹਾ ਹੈ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਹੈ ਕਿ ਇਕੱਲਾ ਨਸ਼ਾ ਹੀ ਸਭ ਕੁਝ ਨਹੀਂ ਹੈ, ਕਿ ਖੇਡਾਂ ਤੋਂ ਵੀ ਤੁਸੀਂ ਇੰਪ੍ਰੈਸ ਹੋ ਸਕਦੇ ਹੋ, ਲੋਕਾਂ ਨੂੰ ਵਧੀਆ ਮੋਟੀਵੇਸ਼ਨ ਦੇ ਸਕਦੇ ਹੋ। ਇਹਦੇ ਵਿੱਚ ਜਿੰਨਾ ਯੋਗਦਾਨ ਸ਼ੁਭਮ ਵੀਰੇ ਦਾ ਹੈ, ਜਿੰਨੀ ਉਹਦੀ ਟੀਮ ਹੈਗੀ ਸਾਰੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਰੱਖਿਆ।
ਉਪਰਾਲੇ ਨੂੰ ਕਿੱਦਾਂ ਦੇਖਦੇ, ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਨੌਜਵਾਨਾਂ ਨੂੰ ਖੇਡ ਦੇ ਨਾਲ ਜੋੜਿਆ ਜਾ ਰਿਹਾ?
ਇਹਨਾਂ ਨੇ ਯਾਰਾਂ ਦੀ, ਆਪਣੇ ਦੋਸਤਾਂ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਹੋਇਆ। ਇਹ ਆਪਣੀ ਦੋਸਤੀ ਦਿਖਾਈ ਹੈ, ਇਹ ਦੋਸਤੀ ਦਾ ਇਕੱਠ ਹੀ ਹੈ ਇਹ ਪ੍ਰੋਗਰਾਮ ਦਿਖ ਰਿਹਾ। ਇੱਥੇ ਤੁਸੀਂ ਦੇਖਿਆ ਮੈਚ ਦੇ ਵਿੱਚ ਕਿੰਨੇ ਵੱਡੇ ਵੱਡੇ ਇਨਾਮ ਹੈ। ਕੋਈ ਟੀਮ ਹਰਿਆਣੇ ਤੋਂ ਆਈ ਹੈ, ਕੋਈ ਹਿਮਾਚਲ ਤੋਂ ਆਈ ਹੈ, ਕੋਈ ਕਿਤੋਂ ਆਈ ਹੈ। ਇਹ ਸਾਰਾ ਮਤਲਬ ਮੋਟੀਵੇਸ਼ਨ ਵਾਲਾ ਕੰਮ ਕੀਤਾ ਉਸ ਮੁੰਡੇ ਨੇ ਕਿ ਸਭ ਨੂੰ ਜੋੜ ਕੇ ਚੱਲਿਆ ਹੈ, ਸਾਰੀ ਯੂਥ ਨੂੰ ਕਹਿ ਰਿਹਾ।
ਲੱਖਾਂ ਲੱਖਾਂ ਰੁਪਇਆਂ ਦੇ ਇਨਾਮ ਵੀ ਰੱਖੇ ਆ ਜਿੱਤਣ ਵਾਲੀਆਂ ਟੀਮਾਂ ਲਈ।
ਬਿਲਕੁਲ ਜੀ ਬਿਲਕੁਲ, ਇਹਨਾਂ ਨੇ ਇਨਾਮ ਰੱਖੇ ਹੋਏ ਮੁੰਡੇ ਨੇ, ਮੋਟੀਵੇਸ਼ਨ ਤਾਂ ਹੀ ਕੀਤਾ ਨਾ, ਉਹ ਬੱਚੇ ਤਾਂ ਹੀ ਖੇਲ ਰਹੇ ਨੇ। ਉਹ ਕਿੰਨੇ ਐਕਸਾਈਟ ਹੋ ਕੇ ਖੇਲ ਰਹੀ ਟੀਮਾਂ ਆਈ ਹੈ ਜਿਹੜੀ ਬਾਹਰੋਂ। ਤੇ ਬਾਕੀ ਜੋ ਸ਼ੁਭਮ ਵੀਰਾ ਕਰ ਰਿਹਾ, ਬਹੁਤ ਵਧੀਆ ਕਰ ਰਿਹਾ। ਅਸੀਂ ਸਾਰੇ ਮੁੰਡੇ ਉਹਦੇ ਨਾਲ ਨੇ ਤੇ ਉਹਦੇ ਨਾਲ ਧੰਨਵਾਦ ਕਰਦੇ ਹਾਂ।
ਕਿਹੜੀ ਟੀਮ ਤੇ ਕਿੰਨਾ ਕੁ ਇਨਾਮ ਰੱਖਿਆ ਹੋਇਆ ਹੈ? ਕਿਹੜੀ ਟੀਮ ਤੇ ਕਿੰਨਾ ਇਨਾਮ ਰੱਖਿਆ ਹੋਇਆ ਹੈ?
ਹਾਂਜੀ, ਫਸਟ ਟੀਮ ਦਾ ਲੱਖ ਰੁਪਏ ਰੱਖਿਆ, ਫਿਰ 51,000 ਰੱਖਿਆ, ਫਿਰ ਦੋ ਮੋਟਰਸਾਈਕਲ ਹੈਗੀਆਂ, ਦੋ ਮੋਬਾਈਲ ਹੈਗੇ ਆ।
ਹਾਂਜੀ।
ਤੇ ਬਾਕੀ ਤੁਸੀਂ ਦੇਖਿਆ ਹੀ ਐਮਐਲਏ ਸਾਹਿਬ ਆਏ ਸੀਗੇ, ਆਪਣੇ ਆਸ਼ੂ ਭਾਈ ਨੇ ਕੀ ਕੀ ਹਜ਼ਾਰ ਰੁਪਏ ਛੱਕਿਆਂ ਦਾ ਦਿੱਤਾ ਵਾ ਜੀ। ਆਪਣੇ ਵਿਕਾਸ ਪ੍ਰੈਸ਼ਰ ਜੀ ਆਏ, ਉਹਨਾਂ ਨੇ ਕੀ ਕੀ ਹਜ਼ਾਰ ਰੁਪਇਆ ਆਊਟ ਤੇ ਵਿਕਟਾਂ ਦਾ ਦਿੱਤਾ ਵਾ। ਮੈਂ ਲਾਈਵ ਦੇਖ ਰਹੇ ਹੋ ਤੁਸੀਂ ਸਾਰੇ। ਉਹ ਮਤਲਬ ਇਹ ਯੂਥ ਦੇ ਵਿੱਚ ਬੜੀ ਅੱਛੀ ਬਿਲਕੁਲ ਜੋਸ਼ ਆ ਰਿਹਾ ਜੀ, ਜੋਸ਼ ਆ ਰਿਹਾ।
ਕਿਵੇਂ ਲੱਗ ਰਿਹਾ, ਜੋਸ਼ ਪੂਰਾ ਆ ਰਿਹਾ ਇਸ ਟਾਈਮ? ਕਿਉਂਕਿ ਨੌਜਵਾਨਾਂ ਦਾ ਕਾਫੀ ਹਜੂਮ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਅੱਜ ਇਸ।
ਹਾਂਜੀ, ਉਹ ਉਹਨੇ ਇਹ ਮਿਹਨਤ, ਉਹਦੀ 2 ਮਹੀਨੇ ਦੀ ਮਿਹਨਤ ਹੈ ਜਿਹੜੀ ਰੰਗ ਲੈ ਕੇ ਆਈ ਹੈ ਜੀ। ਉਹ ਇਹ ਬਾਕੀ ਤੁਸੀਂ ਇਕੱਠ ਦੇਖ ਰਹੇ ਹੋ ਜੀ, ਮੈਨੂੰ ਕਹਿਣ ਦੀ ਲੋੜ ਨਹੀਂ, ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਇਕੱਠ ਦਿਖਾਓ ਤੇ ਮੈਚ ਦਿਖਾਓ। ਜੋ ਸ਼ਿਵਮ ਵੀਰਾ ਕਰ ਰਿਹਾ, ਬਹੁਤ ਵਧੀਆ ਕਰ ਰਿਹਾ ਜੀ। ਜੈ ਸ਼੍ਰੀ ਰਾਮ।
ਠੀਕ ਹੈ, ਧੰਨਵਾਦ।
ਇਹ ਸਾਡੇ ਭਰਾਵਾਂ ਵੱਲੋਂ ਆਪਣੇ ਯਾਰਾਂ ਦੀ ਯਾਦ ਵਿੱਚ ਦੂਸਰਾ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿਹੜਾ 2 ਦਿਨਾਂ ਦਾ ਸੀਗਾ। ਤੇ ਲੁਧਿਆਣੇ ਦੀ ਕਾਫੀ ਯੂਥ ਇੱਥੇ ਲੁਧਿਆਣੇ ਦਾ ਕੀ ਹਰਿਆਣਾ, ਹਿਮਾਚਲ, ਹਰ ਪਾਸਿਓਂ, ਸਾਰੇ ਪਾਸਿਓਂ ਟੀਮਾਂ ਆਈਆਂ ਹੋਈਆਂ। ਵੀਰੇ, ਲੋਕਾਂ ਨੂੰ ਤਾਂ ਇਹੀ ਕਹਿਣਾ ਚਾਹਾਂਗੇ, ਆਪਣੀ ਖੇਡ ਨਾਲ ਜੁੜਨਾ ਚਾਹੀਦਾ ਆ। ਇਹਦੇ ਨਾਲ ਸਾਡਾ ਸਰੀਰ ਵੀ ਸਵਸਥ ਰਹਿੰਦਾ ਆ ਤੇ ਆਪਣਾ ਸਰੀਰ ਤਾਂ ਸਵਸਥ ਰਹਿੰਦਾ ਹੀ ਆ, ਉਹਦੇ ਨਾਲ ਸਮਾਜ ਦੇ ਵਿੱਚ ਵਧੀਆ ਮੈਸੇਜ ਵੀ ਜਾਂਦਾ ਆ। ਇਹਦੇ ਨਾਲ ਹੀ ਅਸੀਂ ਨਸ਼ਿਆਂ ਨੁਸ਼ਿਆਂ ਤੋਂ ਦੂਰ ਹੋ ਸਕਦੇ ਹਾਂ।
ਜਾਂਦੇ ਨੇ ਕਈ ਵਾਰੀ ਦੇਖਿਆ ਜਨਮ ਦਿਨ ਦੇ ਪ੍ਰੋਗਰਾਮਾਂ ਨੂੰ ਲੈ ਕੇ।
ਉਹ ਬਸ ਆਪਾਂ ਚਾਹੁੰਦੇ ਹਾਂ ਸਾਡੇ ਸ਼ਹਿਰ ਦਾ ਵਾਤਾਵਰਨ ਵਧੀਆ ਬਣਿਆ ਰਹੇ, ਜਿਹਦੇ ਨਾਲ ਲੋਕੀ ਨਸ਼ਿਆਂ ਤੋਂ ਦੂਰ ਰਹਿਣ ਤੇ ਸਮਾਜ ਸੇਵੀ ਜਾਂ ਸਮਾਜ ਭਲਾਈ ਦੇ ਕੰਮ ਕਰਨ।
ਕਿੰਨੀਆਂ ਟੀਮਾਂ ਸੀ, ਐਂਟਰੀ ਫੀਸ ਕੀ ਸੀ, ਵਿਨਰ ਕੀ ਸੀਗਾ?
ਇਹਦੇ ਵਿੱਚ 3100 ਰੁਪਏ ਟੀਮ ਐਂਟਰ ਸੀਗੀ ਤੇ 40 ਤੋਂ 45 ਟੀਮਾਂ ਐਂਟਰ ਹੋਈਆਂ ਸੀਗੀਆਂ।
ਟੀਮ ਕਿੱਥੋਂ ਕਿੱਥੋਂ ਆਈਆਂ ਨੇ ਸਾਰੀ?
ਇਹ ਟੀਮ ਹਿਮਾਚਲ, ਹਰਿਆਣਾ, ਦਿੱਲੀ ਤੋਂ ਵੀ ਆਈਆਂ ਨੇ, ਹਰ ਪਾਸਿਓਂ, ਮਤਲਬ ਆਪਣੇ ਜਿੰਨਾ ਲਾਗੇ ਛਾਗੇ ਨਾਲ ਦੀਆਂ ਸਟੇਟਾਂ ਪੈਂਦੀਆਂ, ਉੱਥੋਂ ਆਈਆਂ ਨੇ।
ਮੁੱਖ ਮਹਿਮਾਨ ਤੌਰ ਤੇ ਕੌਣ ਕੌਣ ਰਿਹਾ ਇਸ ਮੈਚ ਦੇ ਵਿੱਚ ਜਿਹੜਾ ਪਹੁੰਚਿਆ ਵਾ ਸਰਕਾਰ ਵੱਲੋਂ ਜਾਂ ਸਮਾਜ ਸੇਵੀਆਂ ਵੱਲੋਂ?
ਇਹਦੇ ਸਮਾਗਮ ਦੇ ਉੱਤੇ ਇਹ ਸਾਰੇ ਜਿਹੜੇ ਭਰਾ ਆਏ ਨੇ, ਉਹ ਸਾਰੇ ਹੀ ਮੁੱਖ ਮਹਿਮਾਨ ਰਹੇ ਆ। ਉੱਦਾਂ ਇੱਥੇ ਆਪਣੇ MLA ਸਾਹਿਬ ਸਾਰੇ ਤਕਰੀਬਨ ਲੁਧਿਆਣੇ ਸ਼ਹਿਰ ਦੇ ਜਾਂ ਹੋਰ ਵੀ ਪੰਜਾਬ ਦੇ ਵੱਡੇ ਵੱਡੇ ਲੀਡਰ ਸਾਰੇ ਪਹੁੰਚੇ ਨੇ ਇੱਥੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹੀ ਮੈਸੇਜ ਹੈ ਵੀ ਆਪਣਾ ਨਸ਼ਿਆਂ ਤੋਂ ਦੂਰ ਰਹੀਏ ਤੇ ਇੱਕ ਦੂਜੇ ਦਾ ਆਪਾਂ ਵੱਧ ਤੋਂ ਵੱਧ ਸਾਥ ਦੇ ਸਕੀਏ, ਤਾਂ ਕਿ ਕਿਸੇ ਨੂੰ ਵੀ ਲੋੜ ਹੋਵੇ ਤੇ ਆਪਾਂ ਉਹਦੀ ਮੋਢੇ ਨਾਲ।
ਇੱਦਾਂ ਦੇ ਉਪਰਾਲੇ ਨਿਰੰਤਰ ਚੱਲਦੇ ਰਹਿਣਗੇ?
ਇਹ ਤਾਂ ਚੱਲਦੇ ਰਹਿਣਗੇ, ਇਹ ਤਾਂ ਹਜੇ ਸ਼ੁਰੂਆਤ ਹੋਈ ਆ। ਅੱਗੇ ਅੱਗੇ ਦੇਖੋ ਜੀ, ਕਦੇ ਬਲੱਡ ਕੈਂਪ, ਕਦੇ ਟੂਰਨਾਮੈਂਟ, ਸਾਡੇ ਵੱਲੋਂ ਜਿੰਨਾ ਹੋ ਸਕਦਾ ਆਪਾਂ ਲੋਕਾਂ ਨੂੰ ਜਾਗਰੂਕ ਕਰੀਏ, ਇਹ ਚੱਲਦੇ ਰਹਿਣਗੇ।
ਸਾਰਿਆਂ ਨੂੰ ਪਹਿਲਾਂ ਹੀ ਰਾਮ ਰਾਮ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰੇ ਲੁਧਿਆਣੇ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ। ਅੱਜ ਜਿਹੜਾ ਇਹ ਉਪਰਾਲਾ ਕਰਾਇਆ ਜਾ ਰਿਹਾ ਕ੍ਰਿਕਟ ਟੂਰਨਾਮੈਂਟ ਦੂਜਾ, ਇਹ ਸ਼ੁਭਮ ਅਰੋੜਾ ਬਾਈ ਜਿਹੜਾ ਆਪਣਾ ਵੱਡਾ ਵੀਰ ਹੈ, ਜਿਹੜਾ ਇਹ ਉਪਰਾਲਾ ਕਰਾ ਰਿਹਾ ਤੇ ਸਾਰੇ ਭਾਈਚਾਰੇ ਨਾਲ ਮਿਲ ਕੇ ਇਹ ਉਪਰਾਲਾ ਕਰਾਇਆ ਜਾ ਰਿਹਾ।
ਕੀ ਇਨਾਮ ਵਗੈਰਾ ਰੱਖੇ ਨੇ ਜਿੱਤਣ ਵਾਲੀਆਂ ਟੀਮਾਂ ਨੂੰ?
ਜਿੱਤਣ ਵਾਲਾ ਪਹਿਲਾ ਇਨਾਮ ਜੀ ਲੱਖ ਰੁਪਈਆ, ਦੂਜਾ ਇਨਾਮ 51,000 ਰੁਪਈਆ, ਜਿਹਦੇ ਵਿੱਚ ਮੋਟਰਸਾਈਕਲ ਵੀ ਆ, ਫੋਨ ਵੀ ਆ। ਜਿਹੜਾ ਬੈਸਟ ਬੋਲਰ ਆ ਉਹਨੂੰ ਫੋਨ ਮਿਲੇਗਾ ਤੇ ਬੈਸਟ ਬੈਟਸਮੈਨ ਨੂੰ ਆਪਣਾ ਬਾਈਕ ਮਿਲੇਗੀ ਜੀ।
ਸਮਾਜ ਨੂੰ ਪੰਜਾਬ ਤੋਂ ਆ ਕਿ ਹੋਰ ਸ਼ਹਿਰਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਆਈਆਂ ਹੋਈਆਂ ਟੀਮਾਂ?
ਇਹ ਜੀ ਰਾਜਸਥਾਨ ਤੋਂ ਆਈ ਹੋਈ ਹੈ ਟੀਮ, ਹਰਿਆਣੇ ਤੋਂ ਆਈ ਹੈ, ਦਿੱਲੀ ਤੋਂ ਆਈ ਹੈ। IPL 'ਚ ਖੇਡੇ ਹੋਏ ਵੀ ਲੋਕੀ ਇੱਥੇ ਆਏ ਹੋਏ ਆ ਜੀ।
ਸਮਾਜ ਨੂੰ ਕੀ ਮੈਸੇਜ? ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਾਫੀ ਇੱਥੇ, ਕਿਵੇਂ ਦੇਖਦੇ ਹੋ?
ਇਹ ਸਾਰਿਆਂ ਦਾ ਪਿਆਰ ਆ ਜਿਹੜਾ ਉਸ ਬਾਈ ਨੇ ਕਮਾਇਆ ਆ। ਇਹ ਅੱਜ ਸਾਰਿਆਂ ਨੂੰ ਪਿਆਰ ਦੇਖਣ ਨੂੰ ਮਿਲ ਰਿਹਾ ਕਿ ਉਸ ਬਾਈ ਨੇ ਕਿੰਨਾ ਕੁ ਪਿਆਰ ਕਮਾਇਆ।
नहीं तो बहुत माँ के लाल उजड़ रहे हैं, नशे से बहुत बुरा हाल हो रहा है।
ਅੱਜ ਉਹ ਦੇਖਿਆ ਜਾ ਰਿਹਾ ਕਿ ਕਿੰਨਾ ਕੁ ਪਿਆਰ ਕਮਾਇਆ।
उपराले को कैसे देखते हैं, ये जो उपराला किया जा रहा है नौजवानों की तरफ से, क्रिकेट में, गेम में, खेल मैदान में लोगों को लिया जा रहा है?
ये क्रिकेट का तो बहुत अच्छा खेल है जी, ये तो पूरी दुनिया का खेल है। पूरी दुनिया में इसको सम्मानित किया जाता है, पूरी दुनिया में इसे बहुत अच्छे से देखा जाता है और नौजवान की ताकत इसमें दिखती है कि भाई हमारे नौजवान बच्चे कैसे खेलते हैं।
लाखों रुपए के इनाम भी रखे गए आज यूथ के लिए।
लाखों रुपए के इनाम, लाखों से भी ज़्यादा रखने चाहिए इन बच्चों के लिए, जितनी इनकी मेहनत है। इसी से इनकी शुरुआत होती है, ये नेशनल लेवल पे पहुंचेंगे।
पंजाब के और भी जिलों से आए हुए हैं नौजवान।
पंजाब के जितने भी ज़िलों से आए हुए, बाहर से भी आए, अपने हिंदुस्तान के नेशनल लेवल पर ये बच्चे पहुंचेंगे। लेकिन मेरी एक सोच है कि नशे को अगर हम जड़ से ख़त्म कर दें तो बेहतर होगा। हम सब मिलकर इस नशे के खिलाफ एक आवाज़ उठाएं। जो मोहल्ले गली में जो नशा बेचता है, जो नशा करता है, उसकी शिकायत हमें पुलिस में दर्ज करानी चाहिए। बेझिझक अपने जिम्मेदार मोहल्ले के बंदों को बताना चाहिए, भाई ये नशे करते हैं, ये बच्चों को ख़राब करते हैं, और अपने बच्चों को बचाने की पूरी प्रयास करना चाहिए। अपने बच्चों में टाइम देना चाहिए। अपने बच्चों को अगर हमने नशे से बचा लिया तो समझो हमने आधी ज़िंदगी बढ़िया से जी ली।
पंजाब में तो बताया जा रहा है पंजाबी जो पंजाब के लोग हैं नशे के ऊपर बैठे हुए हैं, तो लेकिन कैसे दिख रहा है आज जो ये जो नया उपराला देखते रहे?
ये नया उपराला देख के ये बहुत अच्छा लगा जी, अपने मन को बड़ी खुशी हुई है। ये समाज जो है इस उपराले को सम्मानित करता है और भाई हम सब मिलकर इसमें एकता दिखाएंगे और अपने बच्चों को बड़े से बड़ा इनाम देंगे। जो भी अपनी हिम्मत हैसियत है इसमें हिस्सा लेना चाहिए। ये एक का काम नहीं है, सभी समाजों का काम है, सभी धर्मों का काम है और हमें एकजुट होकर रहना चाहिए। हमें बिल्कुल भी भेदभाव नहीं करना चाहिए। कहीं भी खेल हो, हॉस्पिटल हो, डॉक्टर हो, कोई कहीं भी भेदभाव नहीं होता। ऐसे हर समाज के अंदर चंद लोगों की वजह से समाज बुराई पर चला जाता है। ऐसे हर समाज को बुरा कहना भी अच्छी बात नहीं है। सारे समाज बहुत अच्छे हैं और बहुत सम्मानित लोग हैं। कोई अल्लाह को मानता है, कोई भगवान को मानता है, कोई वाहे गुरु को मानता है, ईसा मसीह को मानता है। हम सब एक ही बाप की औलाद हैं, हमें कोई अलग नहीं है।
जैसे पिछले दिनों पंजाब में हड़ आया, हड़ में मुस्लिम भाईचारे ने बहुत ज़्यादा हड़ पीड़ितों के लिए मदद की हर तरह की।
ये तो एक इंसानी फ़र्ज होता है जी, मदद तो ऊपर वाला ही कराता है। ये तो इंसान की एक सोच होती है, भाई एक हमारा भाई तकलीफ में है, उसकी मदद करे। तो इसलिए सैलाब दिखाया है यूपी, उत्तरांचल और भाई राजस्थान, पंजाब के लोगों ने भी जहाँ बाढ़ नहीं आई वहाँ भी सब ने मिलजुल कर एक पंजाब में जिधर भी प्रभावित इलाका था उधर बड़े अच्छे से मदद करी। उन लोगों को अच्छा लगा है कि इंसानियत जिंदा है।
आज का मैच कैसा लगा आपको क्रिकेट वाला?
आज का मैच बहुत अच्छा लगा जी। देखो जिसने भी भाई ने ये सोच रखी है, ऊपर वाला उनके बच्चों की तंदुरुस्ती रखे और भाई उन्हें तरक्की दे, ऊपर वाला उन्हें खुशियों से नवाजे। ऐसे खेल में आना चाहिए, बढ़ चढ़ कर हिस्सा लेना चाहिए, किसी को टाइम
ਕੀ ਕਹਿਣਾ ਚਾਹੋਗੇ ਇਸ ਮੈਚ ਬਾਰੇ, ਕ੍ਰਿਕਟ ਬਾਰੇ?
ਬਿਲਕੁਲ, ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਜੀ। ਔਰ ਜਿੱਦਾਂ ਪਹਿਲਾ ਸੀਜ਼ਨ ਹੋਇਆ ਸੀ, ਉਸ ਤੋਂ ਵੱਧ ਚੜ੍ਹ ਕੇ ਦੂਜਾ ਸੀਜ਼ਨ ਹੋਇਆ, ਕਿਉਂਕਿ ਸ਼ੁਭਮ ਅਰੋੜਾ ਜੀ ਵੱਲੋਂ ਇੰਨਾ ਵਧੀਆ ਆਰਗੇਨਾਈਜ਼ ਕਰਾਇਆ, ਨਾਲ ਉਹਨਾਂ ਦੇ ਸਾਥੀ ਤੇ ਸਾਡੇ ਅਰੁਣ ਵਰਮਾ ਜੀ ਸਾਡੇ ਨਾਲ ਹੈਗੇ ਆ ਤੇ ਟਿਬਰੀ ਹੈਗੀ ਆ ਭਾਜੀ ਹੈਗੇ ਆ, ਰਜਿਤ ਭਾਜੀ ਹੈਗੇ ਆ। ਤਾਂ ਮਤਲਬ ਇੰਨਾ ਵਧੀਆ ਟੂਰਨਾਮੈਂਟ ਜਾ ਰਿਹਾ ਹੈ, ਕਿਉਂਕਿ ਜਿੱਦਾਂ ਕ੍ਰਿਕਟ ਦਾ ਲਾਈਵ ਟੂਰਨਾਮੈਂਟ, ਇੰਨਾ ਰਸ਼ ਲੱਗਿਆ ਹੋਇਆ, ਬਾਹਰ ਵੀ ਇੰਨੇ ਹੈਗੇ, ਕਿਉਂਕਿ ਮਤਲਬ ਅਮੇਜ਼ਿੰਗ ਟੂਰਨਾਮੈਂਟ ਹੈਗਾ ਤੇ ਕਿਉਂਕਿ ਯੂਥ ਲਈ ਕ੍ਰਿਕਟ ਇੱਕ ਇਹੋ ਜਿਹੀ ਚੀਜ਼ ਹੈ, ਕਿਉਂਕਿ ਜਿਹੜੇ ਨਸ਼ੇ ਪੱਤੇ ਲੋਕੀ ਪੈ ਰਹੇ ਨੇ ਤਾਂ ਉਸ ਤੋਂ ਹਟ ਕੇ ਉਹ ਸਪੋਰਟਸ ਵੱਲ ਆਉਣ, ਕ੍ਰਿਕਟ ਵੱਲ ਆਉਣ, ਕਿਉਂਕਿ ਇਹ ਅਰੁਣ ਪਾਜੀ ਜਿੱਦਾਂ ਵੀ ਸਾਨੂੰ ਆਦੇਸ਼ ਦਿੰਦੇ, ਆਪਾਂ ਆਉਂਦੇ ਹਾਂ ਤੇ ਸ਼ਿਵਮ ਅਰੋੜਾ ਜੀ ਜਿੱਦਾਂ ਵੀ ਸਾਨੂੰ ਆਦੇਸ਼ ਦਿੰਦੇ, ਆਪਾਂ ਸਪੋਰਟ ਕਰਨ ਲਈ ਆਉਂਦੇ। ਵੈਸੇ ਮੈਂ ਜਿੱਥੇ ਵੀ ਵਰਲਡ ਦੇ ਵਿੱਚ ਮੈਚ ਹੁੰਦਾ ਇੰਡੀਆ ਦਾ, ਮੈਂ ਉੱਥੇ ਜਾਂਦਾ, ਲੇਕਿਨ ਇੱਥੇ ਵੀ ਆ ਕੇ ਉਨਾ ਹੀ ਸਕੂਨ ਮਿਲ ਰਿਹਾ ਜਿੱਦਾਂ ਮੈਂ ਟੀਮ ਇੰਡੀਆ ਨੂੰ ਸਪੋਰਟ ਕਰਦਾ। ਤੇ ਅੱਜ ਚੰਗੇ ਚੰਗੇ ਖਿਡਾਰੀ ਟੈਨਿਸ ਟੂਰਨਾਮੈਂਟ ਖੇਡ ਰਹੇ ਨੇ ਤੇ ਵਧੀਆ ਸ਼ਾਟ ਮਾਰ ਰਹੇ ਨੇ, ਸਿਕਸਸ ਮਾਰ ਰਹੇ ਹੈ ਤੇ ਇਹ ਯੂਥ ਲਈ ਬਹੁਤ ਵਧੀਆ ਸਾਈਨ ਹੈਗੇ ਆ ਤੇ ਇਦਾਂ ਹੀ ਟੂਰਨਾਮੈਂਟ ਕਰਾਏ ਜਾਣ ਲੁਧਿਆਣੇ ਦੇ ਵਿੱਚ ਤੇ ਖਿਡਾਰੀ ਨਿਕਲ ਕੇ ਆਉਣਗੇ ਤੇ ਇੰਟਰਨੈਸ਼ਨਲ ਜਿੱਦੇ ਵੀ ਸਟੇਟ ਕ੍ਰਿਕਟ ਹੁੰਦੀ ਹੈ, ਇੰਟਰਨੈਸ਼ਨਲ ਵੱਲ ਜਾਣਗੇ, IPL ਵੱਲ ਜਾਣਗੇ ਤੇ ਬਹੁਤ ਵਧੀਆ ਉਪਰਾਲਾ ਹੈਗਾ, ਕਿਉਂਕਿ ਮੈਂ ਚਾਹੂੰਗਾ ਅਗਲੇ ਸਾਲ ਇਸ ਤੋਂ ਵੀ ਵੱਧ ਚੜ੍ਹ ਕੇ ਖਿਡਾਰੀ ਪਾਰਟਿਸਪੇਟ ਕਰਨ ਤੇ ਬਹੁਤ ਵਧੀਆ ਸਾਈਨ ਹੈ। ਤੇ thank you so much, ਮੈਂ ਆਇਆ ਇੱਥੇ ਤੇ ਹਿੰਦੁਸਤਾਨ ਦਾ ਝੰਡਾ ਲਹਿਰਾਇਆ ਤੇ ਸਾਰਿਆਂ ਨੂੰ ਜੀ ਆਇਆਂ ਨੂੰ।
ਪੰਜਾਬ ਦੇ ਯੂਥ ਨੂੰ ਕਹਿੰਦੇ ਨੇ ਨਸ਼ਾ ਦਲਦਲ ਦੇ ਵਿੱਚ ਫਸੇ ਹੋਏ ਨੇ ਤੇ ਤੁਸੀਂ ਪੰਜਾਬ ਦੇ ਵਿੱਚ ਪਹੁੰਚੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਿਲਕੁਲ, ਜਿੱਦਾਂ ਜੇ ਮੈਂ ਬੋਲਿਆ ਕਿ ਕੋਈ ਸਪੋਰਟਸ ਇੱਕ ਅਲੱਗ ਹੀ ਚੀਜ਼ ਹੈ, ਸਪੋਰਟਸ ਦਾ ਨਸ਼ਾ ਜ਼ਰੂਰ ਕਰੋ, ਨਸ਼ੇ ਵੱਲ ਛੱਡੋ, ਸਪੋਰਟਸ ਦਾ ਨਸ਼ਾ ਫੜੋ, ਕ੍ਰਿਕਟ ਫੜੋ, ਵਾਲੀਬਾਲ ਖੇਡੋ, ਫੁੱਟਬਾਲ ਖੇਡੋ, ਲੇਕਿਨ ਇਹੋ ਜਿਹੇ ਟੂਰਨਾਮੈਂਟ ਆਰਗੇਨਾਈਜ਼ ਕਰਾਉਣੇ ਚਾਹੀਦੇ ਨੇ, ਜਿੱਦਾਂ ਸ਼ੁਭਮ ਅਰੋੜਾ ਜੀ ਨੇ ਇਹ ਸਟੈਪ ਚੁੱਕਿਆ। ਪਹਿਲਾ ਸੀਜ਼ਨ, ਦੂਜਾ ਸੀਜ਼ਨ ਵੱਧ ਚੜ੍ਹ ਕੇ ਹੋਇਆ ਤੇ ਪਾਰਟਿਸਪੇਟ ਹੋਇਆ, ਖਿਡਾਰੀ ਆਣੇ ਨੇ ਦੂਰੋਂ ਦੂਰੋਂ ਤੇ ਉਹ ਦਿਲੋਂ ਜਾਨੋਂ ਖੇਡ ਰਹੇ ਨੇ। ਜਿੱਦਾਂ ਵੀ ਹੁਣ ਦੇਖੋ, ਜਿੱਦਾਂ ਏਡੀ ਵੱਡੀ ਟਰੋਫੀ ਹੈ, ਪਿਛਲੇ ਦੋ ਮੋਟਰਸਾਈਕਲ ਰੱਖੇ ਨੇ, ਅਗਲੇ ਸਾਲ ਆਉਣੇ ਵਾਲੇ ਤੀਜੇ ਸੀਜ਼ਨ 'ਚ ਗੱਡੀ ਵੀ ਹੋ ਸਕਦੀ ਹੈ ਤੇ ਖਿਡਾਰੀਆਂ ਨੂੰ ਇੱਕ ਖੇਡਣ ਦਾ ਮੌਕਾ ਮਿਲ ਰਿਹਾ, ਕਿਉਂਕਿ ਟੀਮਾਂ ਇੰਨੀ ਹੈਗੀਆਂ ਕਿ ਸਾਡਾ ਨਾਂ ਲਿਖੋ, ਸਾਡਾ ਨਾਂ ਲਿਖੋ, ਕਿਉਂਕਿ ਪਹਿਲ ਕੀਤੀ ਹੈ ਤੇ ਪਹਿਲ ਇੰਨੀ ਉੱਪਰ ਜਾਊਗੀ ਤੇ ਖਿਡਾਰੀ ਵੀ ਖੇਡਣਗੇ ਤੇ ਦੂਜੇ ਪਾਸੇ ਰੱਖ ਕੇ ਖੇਡਾਂ ਵੱਲ ਯੂਥ ਦਾ ਧਿਆਨ ਹੋਊਗਾ ਤੇ ਬਹੁਤ ਹੀ ਵਧੀਆ।
ਇੱਧਰ ਦੇਖਿਓ ਸਾਹਮਣੇ।
ਵਰਧਮਾਨ ਆਪਣਾ 2100 ਰੁਪਏ ਲੈ ਲੈ, ਮੇਰੀ ਬੇਨਤੀ ਹੈ ਸਾਡਾ ਅੰਸ਼ ਤਿਆਰ ਹੋਵੇ ਲਗਾਤਾਰ।
ਟੂਰਨਾਮੈਂਟ ਕਰਾਇਆ ਜਾ ਰਿਹਾ, ਲੱਖਾਂ ਰੁਪਏ ਦਾ ਇਨਾਮ ਵੀ ਰੱਖਿਆ ਗਿਆ।
ਅੱਜ ਸਾਡੇ ਭਰਾ ਸ਼ੁਭਮ ਅਰੋੜੇ ਵੱਲੋਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵੱਡੇ ਲੈਵਲ ਤੇ, ਮੈਨੂੰ ਲੱਗਦਾ ਪੰਜਾਬ ਦਾ ਇਹ ਪਹਿਲਾ ਕ੍ਰਿਕਟ ਟੂਰਨਾਮੈਂਟ ਹੈ ਜਿਹੜਾ ਐਡੇ ਵੱਡੇ ਪੱਧਰ ਤੇ ਕਰਾਇਆ ਜਾ ਰਿਹਾ ਆ ਤੇ ਠਾਹ ਠਾਹ ਮਾਰਦਾ ਇਕੱਠ ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਦਿਲ ਨੂੰ ਸਕੂਨ ਮਿਲਿਆ।
ਕਿਵੇਂ ਲੱਗ ਰਿਹਾ ਇਹ ਜਿਹੜਾ ਯੂਥ ਅੱਜ ਸਪੋਰਟਸ ਦੇ ਵਿੱਚ ਅੱਗੇ ਜਾ ਰਿਹਾ ਵਾ ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਦੇਖੋ, ਇਹ ਬਹੁਤ ਵਧੀਆ ਸੋਚ ਆ, ਐਡੇ ਐਡੇ ਵੱਡੇ ਇਨਾਮ ਰੱਖਣੇ, ਮੋਟਰਸਾਈਕਲ ਰੱਖਣੇ, 1 ਲੱਖ ਰੁਪਏ ਜਿੱਤਣ ਵਾਲੇ ਨੂੰ ਰੱਖਣਾ, ਟੂਰ ਰੱਖਣਾ ਫੋਰਨ ਦਾ। ਦੇਖੋ, ਇਹਦੇ ਨਾਲ ਕੀ ਹੋਊਗਾ, ਜਿਹੜਾ ਸਾਡਾ ਯੂਥ ਆ ਉਹ ਸਪੋਰਟਸ ਵੱਲ ਆਕਰਸ਼ਿਤ ਹੋਊਗਾ। ਕੰਮ ਇਹ ਸਰਕਾਰਾਂ ਨੂੰ ਕਰਨਾ ਚਾਹੀਦਾ ਜੋ ਕਿ ਸਾਡੇ ਆਮ ਭਰਾ ਕਰ ਰਹੇ ਆ, ਜਿਹੜੀ ਆਮ ਪਬਲਿਕ ਕਰ ਰਹੀ ਆ।
ਲੁਧਿਆਣਾ ਸ਼ਹਿਰ 'ਚ ਕੋਈ ਵੀ ਪ੍ਰੋਗਰਾਮ ਰੱਖਿਆ ਜਾਂਦਾ, ਤੁਹਾਨੂੰ ਇਨਵਾਈਟ ਕੀਤਾ ਜਾਂਦਾ, 6 ਸਨਮਾਨਿਤ ਵੀ ਕੀਤਾ ਜਾਂਦਾ ਵਾ, ਕਿਵੇਂ ਦੇਖਦੇ ਯੂਥ ਦੀ ਸੋਚ?
ਦੇਖੋ, ਸਾਰੇ ਆਪਣੇ ਭਰਾ ਆ, ਭਰਾਵਾਂ ਦਾ ਪਿਆਰ ਆ ਤੇ ਮਿਲ ਜੁਲ ਕੇ ਹੀ ਅਸੀਂ ਸਾਰੇ ਜਿਹੜੇ ਆ ਨੇਕ ਕੰਮ ਕਰਦੇ ਆ। ਮੈਂ ਆਪਣੇ ਭਰਾ ਸ਼ੁਭਮ ਨੂੰ, ਉਹਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਬਹੁਤ ਟੌਪ ਕਲਾਸ, ਮੈਨੂੰ ਲੱਗਦਾ ਪੰਜਾਬ ਦਾ ਪਹਿਲਾ ਟੂਰਨਾਮੈਂਟ ਆ।
ਅੱਜ ਦੇ ਪ੍ਰੋਗਰਾਮ ਦੀ ਕੀ ਕਹਿਣਾ ਚਾਹੁੰਦੇ ਹੋ? ਇੰਨੇ ਲੱਖਾਂ ਰੁਪਏ ਦਾ ਇਨਾਮ ਤੇ ਪੰਜਾਬ ਤੋਂ ਟੀਮਾਂ ਖੇਡਣ ਆਈਆਂ ਕ੍ਰਿਕਟ।
ਤੁਸੀਂ ਦੇਖ ਸਕਦੇ ਹੋ, ਪੰਜਾਬ ਤੋਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਪੰਜਾਬ ਤੋਂ, ਹਰਿਆਣੇ ਤੋਂ, ਯੂਪੀ ਤੋਂ, ਰਾਜਸਥਾਨ ਤੋਂ, ਥਾਂ ਥਾਂ ਤੋਂ ਟੀਮਾਂ ਆਈਆਂ ਆ। ਕਿਉਂ ਆਈਆਂ ਆ? ਕਿਉਂਕਿ ਇੱਕ ਟੌਪ ਕਲਾਸ ਟੂਰਨਾਮੈਂਟ ਹੋ ਰਿਹਾ ਆ ਤੇ ਅਗਲੀ ਵਾਰ ਤੁਸੀਂ ਦੇਖਿਓ ਪੂਰੇ ਇੰਡੀਆ ਤੋਂ ਟੀਮਾਂ ਆਉਣਗੀਆਂ।
ਮੋਟਰਸਾਈਕਲ ਇਨਾਮ ਰੱਖਿਆ ਗਿਆ ਵਾ, ਮੋਟਰਸਾਈਕਲ ਦੋ ਰੱਖੇ ਗਏ ਨੇ ਯੂਥ ਲਈ।
ਇਹ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਵੀ ਮੋਟਰਸਾਈਕਲ ਰੱਖੇ ਗਏ, 1 ਲੱਖ ਰੁਪਇਆ ਇਨਾਮ ਰੱਖਿਆ ਗਿਆ।
ਜਿੱਤਣ ਵਾਲਿਆਂ ਲਈ।
ਬਹੁਤ ਵਧੀਆ ਪ੍ਰੋਗਰਾਮ ਆ, ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ।
ਜਿਹੜਾ ਦੂਜਾ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ, 6 ਕਰੋੜ ਤੇ ਪਹੁੰਚੇ ਹੋ,
ਸ਼ੁਭਮ ਅਰੋੜਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਔਰ ਜਿੱਥੇ ਇੰਨੇ ਵਧੀਆ ਤਰੀਕੇ ਨਾਲ ਖੇਡਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਔਰ ਬਹੁਤ ਵੱਡੇ ਇਨਾਮ ਵੰਡੇ ਜਾ ਰਹੇ ਨੇ। ਇਸ ਨਾਲ ਪੰਜਾਬ ਦੇ ਯੂਥ ਨੂੰ ਸੇਧ ਮਿਲੇਗੀ ਤੇ ਉਹਨਾਂ ਨੂੰ ਖੇਡਾਂ ਪ੍ਰਤੀ ਪ੍ਰੇਰਿਤ ਕਰਨ ਲਈ ਇਹ ਕਾਮਯਾਬ ਹੋਣਗੇ।
ਉਪਰਾਲੇ ਨੂੰ ਕਿੱਦਾਂ ਦੇਖਦੇ ਜਿਹੜਾ ਕਰਾਇਆ ਜਾ ਰਿਹਾ?
ਬਹੁਤ ਅੱਛਾ ਉਪਰਾਲਾ ਜੀ, ਬਹੁਤ ਅੱਛਾ ਇੰਤਜ਼ਾਮ ਆ ਔਰ ਇਹ ਮੈਨੂੰ ਲੱਗਦਾ ਇਹ ਸਾਡੇ ਯੂਥ ਨੂੰ ਜ਼ਰੂਰਤ ਹੈ ਖੇਡਾਂ ਵੱਲ ਪ੍ਰੋਤਸਾਹਿਤ ਕਰਨ ਲਈ।
ਜਿੱਤਣ ਵਾਲਿਆਂ ਲਈ ਲੱਖਾਂ ਰੁਪਏ ਦਾ ਇਨਾਮ ਤੇ ਮੋਟਰਸਾਈਕਲ ਰੱਖੇ ਗਏ ਨੇ, ਕਿੱਦਾਂ ਦੇਖਦੇ ਹੋ?
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ। ਮੈਂ ਤਾਂ ਪਹਿਲਾਂ ਕਹਿ ਰਿਹਾ, ਇਨਾਮ ਬਹੁਤ ਵੱਡੇ ਨੇ, ਹਰ ਬਾਲ ਤੇ ਇਨਾਮ ਲੱਗ ਰਿਹਾ ਵਾ। ਸੋ ਇਹ ਬਹੁਤ ਵਧੀਆ ਮਾਹੌਲ ਆ, ਖੇਡਾਂ ਵੱਲ ਨੌਜਵਾਨ ਜਾਣਗੇ ਤਾਂ ਨਸ਼ਿਆਂ ਤੋਂ ਦੂਰ ਹੋਣਗੇ।
ਆਉਣ ਵਾਲੀ ਪੀੜ੍ਹੀ ਤੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਖੇਡ?
ਬਿਲਕੁਲ, ਖੇਡਾਂ ਵੱਲ ਪ੍ਰੇਰਿਤ ਹੋਣ ਔਰ ਬੱਚੇ ਸਾਡੇ ਖੇਡਾਂ ਵੱਲ ਜਾਣ, ਨਸ਼ਿਆਂ ਤੋਂ ਦੂਰ ਹੋਣ, ਇਸੇ ਤਰ੍ਹਾਂ ਪੰਜਾਬ ਦੀ ਤਰੱਕੀ ਹੋ ਸਕਦੀ।
ਕੀ ਕਹਿਣਾ ਚਾਹੁੰਦੇ ਹੋ?
ਬਾਈ, ਬਹੁਤ ਵਧੀਆ ਟੂਰਨਾਮੈਂਟ ਹੋਇਆ ਸੀ। ਪਹਿਲਾਂ ਵੀ ਟੂਰਨਾਮੈਂਟ ਜਿੱਤੇ ਸੀ। ਬਹੁਤ ਨਹੀਂ ਤਕੜਾ ਟੂਰਨਾਮੈਂਟ ਆ, ਬਾਈ ਨੇ ਪੈਸਾ ਬਹੁਤ ਲਾਇਆ, ਬਾਕੀ ਪ੍ਰਬੰਧ ਬਹੁਤ ਤਕੜਾ ਸੀ ਯਾਰ।
ਕਿਹੜੀ ਜਗ੍ਹਾ ਤੋਂ ਤੁਹਾਡੀ ਟੀਮ ਸੀਗੀ?
ਸਾਡਾ ਪਿੰਡ ਰਸੂਲਪੁਰ ਆ, ਜ਼ਿਲ੍ਹਾ ਮਲੇਰਕੋਟਲਾ, ਛਪਾਰ ਦੇ ਨੇੜੇ ਪਿੰਡ ਆ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਵੀਰੇ ਅੱਜ ਮੋਟਰਸਾਈਕਲ ਜਿੱਤਾ
ਖੁਸ਼ੀ ਬਹੁਤ ਹੋਈ ਹੈ ਵੀਰੇ, ਬਹੁਤ ਟਾਈਮ ਬਾਅਦ ਜਿੱਤਿਆ ਦੁਬਾਰਾ ਮੇਰੇ ਮੋਟਰਸਾਈਕਲ।
ਕਿੰਨੀ ਕੁ ਮਿਹਨਤ ਕਰਨੀ ਪਈ ਇਸ ਗਰਾਊਂਡ ਦੇ ਵਿੱਚ ਜਾਂ ਪਹਿਲਾਂ ਤੋਂ ਕਰਦੇ ਆਏ?
ਮਿਹਨਤ ਦੇ ਵੀਰੇ ਹਰ ਕੰਮ, ਜਿਹੜਾ ਮਰਜ਼ੀ ਕੰਮ, ਮਿਹਨਤ ਤਾਂ ਕਰਨੀ ਓ ਪੈਂਦੀ ਆ, ਸੌਖਾ ਤਾਂ ਕੁਝ ਵੀ ਨਹੀਂ ਮਿਲਦਾ।
ਜਿਹੜਾ ਮੋਟਰਸਾਈਕਲ ਆ ਤੁਹਾਡੇ ਇਕੱਲਿਆਂ ਦਾ ਵਾ, ਪੂਰੀ ਟੀਮ ਦਾ ਵਾ?
ਨਹੀਂ, ਇਹ ਮੋਟਰਸਾਈਕਲ ਮੇਰਾ ਇਕੱਲਿਆਂ ਦਾ, ਪੂਰੀ ਟੀਮ ਨੂੰ ਸਾਨੂੰ ਲੱਖ ਰੁਪਏ ਮਿਲਿਆ।
ਅੱਛਾ ਜੀ,
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਨੂੰ, ਟੀਮ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਬਈ, ਆਪਦਾ ਖੇਡਾਂ ਵੱਲ ਧਿਆਨ ਦਿਓ ਸਾਰੇ ਪਲੇਅਰ, ਜਿੰਨੇ ਵੀ ਜਵਾਕ ਨੇ, ਵਧੀਆ ਯਾਰ, ਆਪਦਾ ਸਹੀ ਹੁੰਦਾ, ਨਸ਼ੇ ਪੱਤੇ ਦੂਰ ਹੋ।
ਇੱਕ ਟੂਰਨਾਮੈਂਟ ਦਾ ਉਪਰਾਲਾ ਕੀਤਾ ਗਿਆ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ?
ਬਾਈ, ਬਹੁਤ ਚੰਗਾ ਟੂਰਨਾਮੈਂਟ ਕਰਾਉਂਦੇ, ਪਹਿਲਾਂ ਵੀ ਜਿੱਤੇ, ਬਹੁਤ ਤਕੜਾ ਟੂਰਨਾਮੈਂਟ ਕਰਾਉਂਦੇ ਆ ਬਾਈ ਯਾਰ। ਬਹੁਤ ਬਹੁਤ ਧੰਨਵਾਦ ਬਈ ਸਾਰੀ ਕਮੇਟੀ ਦਾ।
ਕਿਹੜੀ ਬਾਈਕ ਲੈ ਕੇ ਜਾ ਰਹੇ ਹੋ?
ਡੀਲੈਕਸ ਅਸੀਂ ਡੀਲੈਕਸ।